ਆ। ਸ਼ਰੇਆਮ ਮੇਰੀ ਇਹਨਾਂ ਨੇ ਸੜਕ ਦੇ ਉੱਪਰ ਵੀ, ਪੈਲਸ ਦੇ ਅੰਦਰ ਵੀ ਕੁੱਟਮਾਰ ਕੀਤੀ ਆ ਤੇ ਕੁੱਤੇ ਦੇ ਵਾਂਗੂ ਸਾਨੂੰ ਕੁੱਟਿਆ ਗਿਆ। ਤੇ ਹਰਾਸਮੈਂਟ ਰਹੀ ਹਾਂ ਮੈਂ ਤੇਰਾਂ ਸਾਲ। ਇੱਕ ਸਰਕਾਰ ਤੋਂ ਵੀ ਭਰੋਸਾ ਉੱਠ ਕੇ, ਮੈਂ ਉਹਨਾਂ ਨੂੰ ਦੱਸਿਆ ਵਾਰ-ਵਾਰ ਵੀ ਇਹ ਬੰਦਾ ਸਹੀ ਨਹੀਂ ਆ, ਪਰ ਉਹਨਾਂ ਨੇ ਇਹਨੂੰ ਬਿੱਦ ਕੇ ਟਿਕਟ ਦਿੱਤੀ ਤੇ ਐਮਐਲਏ ਇਹਨਾਂ ਨੇ ਉਸ ਵਕਤ ਹਵਾ ਸੀ ਤੇ ਇਹ ਫੁੱਲ ਬਹੁਮਤ ਚ ਵੇਖੋ ਜਿੱਤਿਆ ਤੇ ਇਹਨੇ ਫੇਰ ਗੁੰਡਾਗਰਦੀ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਮੇਰਾ ਜ਼ਿਆਦਾ ਜਿਹੜਾ ਮੈਨੂੰ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਕਰਨਾ ਪਿਆ, ਮੈਂ ਬਿਆਨ ਨਹੀਂ ਕਰ ਸਕਦੀ।
ਇਹਨੇ ਐਸਐਸਪੀ ਤਰਨਤਾਰਨ ਨੂੰ ਸਿੱਧਾ ਹੀ ਚੈਲੰਜ ਕੀਤਾ ਸੀਗਾ ਕਿ ਵਰਦੀ ਲਾਹ ਕੇ ਤੂੰ ਜਿਹੜਾ ਆ ਆ ਮੇਰੇ ਨਾਲ, ਮੈਂ ਤੈਨੂੰ ਦੇਖ। ਤੁਸੀਂ ਇਹ ਸੋਚ ਸਕਦੇ ਆ ਕਿ ਇਹ ਬੰਦਾ ਇੱਥੋਂ ਤੱਕ ਚਲਾ ਗਿਆ, ਸਾਨੂੰ ਜਿਹੜਾ ਕਿਸੇ ਵੀ ਵਕਤ ਕਤਲ ਕਰਾਉਣ ਦੀ ਜਿਹੜੀ ਇਹਦੀ ਪੂਰੀ ਸਾਜ਼ਿਸ਼ ਸੀਗੀ।
ਜਿਹੜਾ ਅ, ਆਮ ਆਦਮੀ ਪਾਰਟੀ ਦਾ ਜਿਹੜਾ ਵਿਧਾਇਕ ਹੈ, ਮੁੱਖ ਦੋਸ਼ੀ ਜਿਹੜਾ, ਜਿਨੇ ਇਹ ਸਾਰੀ ਘਟਨਾਕ੍ਰਮ ਕੀਤੀ, ਜਿਨੇ ਇਹ ਸਾਰਾ ਜਿਹੜਾ ਤੇਰਾਂ ਸਾਲ ਦਾ ਮੇਰਾ ਸੰਘਰਸ਼ ਵੰਡਿਆ ਹੈ, ਇਸ ਬੰਦੇ ਨੇ ਮੇਰੇ ਨਾਲ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ, ਮੇਰੀ ਜਾਤੀ ਨੂੰ ਟਾਰਗੇਟ ਕੀਤਾ। ਉਹ ਬੰਦਾ ਜਿਹੜਾ ਹੈ ਉਹ ਮਨਜਿੰਦਰ ਸਿੰਘ ਸਾਬਾ ਉਰਫ ਲਾਲਪੁਰਾ, ਜਿਹੜਾ ਨਵੇਂ ਨਵੇਂ ਨਾਂ ਆਪਣੇ ਡੇਲੀ ਬਦਲਦਾ ਰਹਿੰਦਾ ਸੀ। ਇਹਨਾਂ।